ਜੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਆ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜੋ ਆਦੇਸ਼ ਹੋਏ ਸੀ ਕਿ ਅੱਜ ਦੀ ਤਰੀਕ ਨੂੰ ਮੈਂ ਆਪਣਾ ਪੱਖ ਮੈਂ ਆਪਣਾ ਸਪਸ਼ਟੀਕਰਨ ਜਿਹੜਾ ਉਹ ਸਕੱਤਰੇਤ ਦੇ ਵਿੱਚ ਕੱਲ ਤੱਕ ਸਰਵਿਸ ਕਤਰੇ ਦੇ ਵਿੱਚ ਮੇਂ ਸ਼ੋਕੇ ਮੈਂ ਆਪਣਾ ਪੱਖ ਰੱਖਾਂ ਸੋ ਉਸੇ سلسلے ਚ ਅੱਜ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਸਰਬਉੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਆਂ ਸਿੰਘ ਸਾਹਿਬ ਨੇ ਕਾਫੀ ਵਿਸਤਾਰ ਦੇ ਵਿੱਚ ਜੋ ਵੀ ਉਹਨਾਂ ਦੇ ਕੋਲ ਮੇਰੀਆਂ ਕੋਈ ਸਟੇਟਮੈਂਟਸ ਜਾਂ ਪਿਛਲੇ ਦਿਨਾਂ ਦੇ ਕੋਈ ਸਰਕਾਰ ਨਾਲ ਸੰਬੰਧਿਤ ਕਮਾਕਾਰਾਂ ਦੀ ਕੋਈ ਸ਼ਿਕਾਇਤ ਵਗੈਰਾ ਪਹੁੰਚੀ ਹੋਊਗੀ ਉਹਨਾਂ ਨੇ ਉਹ ਮੇਰੇ ਸਾਹਮਣੇ ਰੱਖੀ ਤੇ ਮੈਂ ਉਹਦੇ ਆਪਣਾ ਪੱਖ ਜਿਹੜਾ ਉਹ ਸਪਸ਼ਟ ਕਰਤਾ ਤੇ ਅੱਗੇ ਸਿੰਘ ਸਾਹਿਬ ਨੇ ਨਿਰਦੇਸ਼ ਦਿੱਤੇ ਨੇ ਕਿ ਅਸੀਂ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਕਰਕੇ ਉਸ ਤੋਂ ਬਾਅਦ ਉਹ ਜੋ ਵੀ ਮੇਰੇ ਪੱਖ ਨੇ ਜਾਂ ਮੇਰਾ ਸਪਸ਼ਟ ਕਰਨਾ ਉਹਦੇ ਬਾਰੇ ਕੋਈ ਅਗਲੇ ਅਗਲੇ ਜਿਹੜਾ ਆਦੇਸ਼ ਦਿੱਤਾ ਜਾਊਗਾ ਤੇ ਬਤੌਰ ਪੰਜਾਬ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਮੁੱਖ ਮੰਤਰੀ ਦੇ ਤੌਰ ਤੇ ਮੇਰੇ ਕੋਲੇ ਜੋ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਕੋਈ ਕਮੀਆਂ ਖਾਮੀਆਂ ਦੀ ਕੋਈ ਕੋਈ ਮੇਰੇ ਕੋਲ ਸ਼ਿਕਾਇਤ ਜਾਂ ਕੋਈ ਮੇਰੇ ਕੋਲੇ ਕੋਈ ਸ਼ਿਕਵਾ ਜਾਂ ਕੋਈ ਮੰਗੇ ਆਉਂਦੀ ਸੀ ਕਿ ਇਹ ਸਾਡੇ ਵੱਲੋਂ ਇਹਦਾ ਪੱਖ ਜਿਹੜਾ ਰੱਖਿਆ ਜਾਵੇ ਸੋ ਮੈਂ ਸਾਰਾ ਉਹ ਰਿਕਾਰਡ ਸਬੂਤਾਂ ਜਿਹੜੇ ਲਿਖਤੀ ਸਬੂਤ ਜਿਹੜੇ ਮੈਂ ਜਮਾ ਕਰਾਇਆ ਉਹਦੇ ਚੋਂ ਕਾਪੀਆਂ ਕੁਛ ਮੇਰੇ ਕੋਲੇ ਵੀ ਨਹੀਂ ਕਿਉਂਕਿ ਮਾਮਲਾ ਬਹੁਤ ਸੈਂਟੀਮੈਂਟਲ ਇਸ ਕਰਕੇ ਮੈਂ ਸਿੰਘ ਸਾਹਿਬ ਨੇ ਯਕੀਨ ਵੀ ਦਵਾਇਆ ਕਿ ਅਸੀਂ ਇਹਨਾਂ ਨੂੰ ਕੱਲੇ-ਕੱਲੇ ਕਾਗਜ਼ੇ ਨੂੰ ਦੇਖਾਂਗੇ ਤੇ ਅੱਗੇ ਫੈਸਲਾ ਲੈਣਾ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਸਾਰਾ ਪ੍ਰਬੰਧ ਜਿਹੜਾ ਸਾਡੇ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੰਟਰੋਲ ਚ ਹੈ ਤੇ ਅਕਾਲ ਤਖ਼ਤ ਸਾਹਿਬ ਸੁਪਰੀਮ ਕੋਰਟ ਤੇ ਉਹ ਫੈਸਲਾ ਸਿੰਘ ਸਾਹਿਬ ਨੇ ਲੈਣਾ ਹੈ ਔਰ ਮੈਂ ਇਹ ਗੱਲ ਵੀ ਸਪੱਸ਼ਟ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਚ ਕੁਝ ਸੋਸ਼ਲ ਮੀਡੀਆ ਤੇ ਜਾਂ ਕਿਸੇ ਵੀ ਕਿਸਮ ਦੇ ਮੀਡੀਆ ਚ ਇਸ ਤਰ੍ਹਾਂ ਦੀਆਂ ਪਰਸਪੈਕਸ਼ਨਾਂ ਜਾਂ ਨੈਰੇਟਿਵਸ ਬਣਾਏ ਜਾ ਰਹੇ ਸੀ ਕਿ ਸ਼ਾਇਦ ਭਗਵੰਤ ਮਾਨ ਅਕਾਲ ਤਖਸ ਨੂੰ ਚੈਲੰਜ ਕਰ ਰਹੇ ਇਸ ਤਰ੍ਹਾਂ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਨਾ ਹੀ ਮੇਰੀ ਕੋਈ ਹਿੰਮਤ ਨਾ ਮੇਰੀ ਕੋਈ ਔਕਾਤ ਕਿ ਮੈਂ ਕਾਲ ਤੱਕ ਸਾਹਿਬ ਦੀ ਸਰਵਉੱਚਤਾ ਨੂੰ ਕਿਸੇ ਵੀ ਵਕਤੋਂ ਮੈਂ ਕੋਈ ਚੈਲੰਜ ਕਰਾਂ ਜਾਂ ਕੋਈ ਮੱਥਾ ਲਾਉਣ ਵਾਲੀ ਗੱਲ ਜਿਵੇਂ ਕੋਈਆਂ ਨੇ ਮੱਥਾ ਲਾ ਲਿਆ ਜੀ ਉਹ ਇਸ ਤਰ੍ਹਾਂ ਦਾ ਕੋਈ ਮੈਂ ਸਿੰਘ ਸਾਹਿਬ ਨੂੰ ਕਿਹਾ ਜੀ ਮੇਰੇ ਵੱਲੋਂ ਕੋਈ ਨੀਅਤ ਮੇਰੀ ਇਦਾਂ ਦੀ ਨਹੀਂ ਮੈਂ ਸੋਚ ਹੀ ਨਹੀਂ ਸਕਦਾ ਅਸੀਂ ਤਾਂ ਪਿੰਡ ਦੇ ਵਿਚਾਲੇ ਵੀ ਜੇ ਨਿਸ਼ਾਨ ਸਾਹਿਬ ਲੱਗਿਆ ਹੋਵੇ ਤੇ ਸਾਨੂੰ ਸੜਕ ਤੇ ਜਾਂਦਿਆਂ ਨੂੰ ਨਜ਼ਰ ਆ ਜੇ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਆ ਤੇ ਪਰਮਾਤਮਾ ਦੇ ਇਸ ਵੱਲੋਂ ਸ਼ੁਕਰਗੁਜ਼ਾਰ ਹਾਂ ਕਿ ਐਡੀ ਵੱਡੀ ਸੇਵਾ ਸਾਨੂੰ ਪੰਜਾਬ ਦੀ ਪਰਮਾਤਮਾ ਨੇ ਬਖਸ਼ੀ ਹੈ ਪਰਮਾਤਮਾ ਸਮੱਤ ਬਖਸ਼ੇ ਸਾਨੂੰ ਬਲ ਬਖਸ਼ੇ ਕਿ ਅਸੀਂ ਆਪਣੇ ਪ੍ਰਦੇਸ਼ ਨੂੰ ਆਪਣੇ ਸੂਬੇ ਨੂੰ ਆਪਣੇ ਪੰਜਾਬ ਦੇ ਲੋਕਾਂ ਨੂੰ ਤਰੱਕੀਆਂ ਦੇ ਸਕੀਏ ਸਹੂਲਤਾਂ ਦੇ ਸਕੀਏ ਸੁੱਖ ਸ਼ਾਂਤੀ ਦੀ ਜਿੰਦਗੀ ਬਤੀਤ ਕਰਨ ਦਾ ਮਾਹੌਲ ਦੇ ਸਕੀਏ ਤੇ ਸਿੰਘ ਸਾਹਿਬ ਨੇ ਕਿਹਾ ਕਿ ਸਾਡੇ ਕੋਲੇ ਤੁਹਾਡਾ ਪੱਕ ਪਹੁੰਚ ਗਿਆ ਤੇ ਜੋ ਵੀ ਅਗਲੇ ਨਿਰਦੇਸ਼ ਜਾਂ ਜੋ ਵੀ ਫੈਸਲੇ ਜਿਹੜੇ ਹੋਣਗੇ ਉਹ ਉਹਦੇ ਤੁਹਾਨੂੰ ਆਗਾਹ ਕਰ ਦਿੱਤਾ ਜਾਊਗਾ ਤੇ ਇਹਦੇ ਵਿੱਚ ਮੈਨੂੰ ਬੜਾ ਸਕੂਨ ਤੇ ਸੰਤੁਸ਼ਟੀ ਹੋਈ ਹੈ ਇਸ ਗੱਲ ਦੀ ਕਿ ਮੈਂ ਬਹੁਤ ਸਾਰੇ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਜਿਹੜੀਆਂ ਉਹਨਾਂ ਭਾਵਨਾਵਾਂ ਨੂੰ ਚਾਹੇ ਕਾਗਜ਼ੀ ਰੂਪ ਚ ਚਾਹੇ ਆਪਣੇ ਸਪਸ਼ਟੀਕਰਨ ਦੇ ਰੂਪ ਚ ਮੈਂ ਸਿੰਘ ਸਾਹਿਬ ਦੇ ਅੱਗੇ ਪੇਸ਼ ਕੀਤਾ ਜਿਹਨੂੰ ਕਿ ਸਾਡੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਤੇ ਜਿੱਥੋਂ ਦੇ ਫੈਸਲੇ ਜਿਹੜੇ ਨੇ ਉਹ ਸਰਵ ਪ੍ਰਮਾਨਿਤ ਨੇ ਤੇ ਮੈਂ ਆਪਣਾ ਪੱਖ ਪੇਸ਼ ਕਰਤਾ ਸਿੰਘ ਸਾਹਿਬ ਨੇ ਜੋ ਵੀ ਫੈਸਲੇ ਲੈਣੇ ਨੇ ਉਹ ਸਰਮਥੇ ਹੋਣਗੇ ਕੱਦਰਦਾਰ ਨੇ ਵੀਡੀਓ ਤੇ ਵੀ ਗੱਲ ਕੀਤੀ ਸੀ ਜਿਸ ਨੂੰ 5 ਤਰੀਕ ਨੂੰ ਤੁਹਾਨੂੰ ਪੇਸ਼ ਹੋ ਲਿਖਿਆ ਸੀ ਵੀਡੀਓ ਸੀ ਜਿਹੜੀ ਵਾਇਰਲ ਹੋ ਰਹੀ ਸੀ ਉਹਦਾ ਵੀ ਕੋਈ ਸਪਸ਼ਟੀਕਰਨ ਦਿੱਤਾ ਜੀ ਹਾਂਜੀ ਉਹ ਵੀਡੀਓ ਨਕਲੀ ਹੈ ਜੀ ਮੈਂ ਸਿੰਘ ਸਾਹਿਬ ਨੂੰ ਦੱਸਦਾ ਕਿ ਕਿਸੇ ਵੀ ਪੱਖ ਤੋਂ ਇਸ ਵੀਡੀਓ ਨੂੰ ਆਪਾਂ ਇਸ ਵੀਡੀਓ ਦੇ ਆਧਾਰ ਤੇ ਕੋਈ ਸਪਸ਼ਟੀਕਰਨ ਕਾਹ ਦੇ ਦੀ ਜੀ ਹੈ ਜਿਹੜੀ ਚੀਜ਼ ਨਕਲੀ ਹੈ ਜਿਸ ਵਿੱਚ ਮੈਂ ਹੈ ਹੀ ਨਹੀਂ ਜੋ ਅੱਜ ਕੱਲ ਏਆਈ ਦਾ ਜ਼ਮਾਨਾ ਜੋ ਮਰਜ਼ੀ ਬਣਾ ਲਓ ਕਿਸੇ ਦਾ ਵੀ ਬਣਾ ਲੈਣੇ ਤੇ ਉਹਦੇ ਬਾਰੇ ਮੈਂ ਦੱਸਦਾ ਕਿ ਉਹ ਨਕਲੀ ਹੈ ਜਿੱਥੋਂ ਮਰਜੀ ਸਿੰਘ ਸਾਹਿਬ ਕਹਿਣ ਜਿਹੜੀ ਮਰਜੀ ਫਰੈਂਸਿਕ ਲੈਬ ਦੇ ਵਿੱਚ ਜਾ ਕੇ ਉਹਦੀ ਜਾਂਚ ਕਰਾ ਸਕਦੇ ਨੇ ਤੇ ਉਹ ਵੀਡੀਓ ਬਿਲਕੁਲ ਨਕਲੀ ਹੈ ਜੀ ਉਹਦੇ ਵਿੱਚ ਮੈਂ ਹੈ ਹੀ ਨਹੀਂ ਤੇ ਨਾ ਹੀ ਇੰਟੀਰੀਅਰ ਘਰ ਵਾਲਾ ਕੋਈ ਜਾਂ ਕੋਈ ਹੋਰ ਇਦਾਂ ਦਾ ਵੈਸੇ ਫਰੈਂਸਿਕ ਜਾਂਚ ਤੋਂ ਪਹਿਲਾਂ ਜੇ ਆਪਾਂ ਨੇਕੜਾਈ ਨਾਲ ਅੱਖ ਨੰਗੀ ਅੱਖ ਨਾਲ ਵੀ ਦੇਖੀਏ ਤਾਂ ਵੀ ਮਤਲਬ ਉਹ ਨਕਲੀ ਹੀ ਲੱਗਦੀ ਹੈ ਪਤਾ ਹੀ ਲੱਗਦਾ ਸੋ ਮੈਂ ਇਹ ਦੱਸਦਾ ਜੀ ਕਿ ਤੁਸੀਂ ਜਿੱਥੇ ਕਹੋਗੇ ਦੇਸ਼ ਦੀ ਜਿਹੜੀ ਮਰਜ਼ੀ ਲੈਬ ਜਿਹੜੀ ਹੈ ਫਰੈਂਸਿਕ ਦੀ ਉਧਰ ਦੀ ਜਾਂਚ ਕਰਾ ਲਓ ਤੇ ਉਹ ਨਕਲੀ ਹੈ ਮੈਂ ਨਕਲੀ ਵਾਰੇ ਸਪਸ਼ਟੀਕਰਨ ਕਿਹਾ ਮਾਮਲੇ ਤੋਂ ਖਾਈ ਕਮੇਟੀ ਕੇ ਦੀ ਆਈ ਸਾਡੇ ਕੋਲ ਕੋਈ ਸੂਰਤ ਨਹੀਂ ਹੈ ਉਸ ਦੇ ਉੱਪਰ ਕੀ ਕਹੋਗੇ 12800 ਰੁਪਏ ਮਾਮਲੇ ਦੇ ਦੇਖੋ 169 ਵਾਲੇ ਮੈਂ ਸਿੰਘ ਸਾਹਿਬ ਨੂੰ ਇਹ ਗੱਲ ਵੀ ਕਹੀ ਹੈ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਨਿਰਦੇਸ਼ ਵੀ ਚਾਹੀਦਾ ਹੈ ਕਿ ਆਨੰਦ ਘਾਰਤ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਜਦ 328 ਦੇ ਵਿੱਚੋਂ ਕਿਹੜੇ-ਕਿਹੜੇ ਜਾਂ ਉਹਨਾਂ ਦੇ ਜੇ ਸਾਨੂੰ ਹਾਲਾਂਕਿ ਸਿੰਘ ਸਾਹਿਬ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਸ਼੍ਰੋਮਣੀ ਕਮੇਟੀ ਨੂੰ ਕਿਉਂ ਸਾਰਾ ਰਿਕਾਰਡ ਦੇ ਦੇ ਹਰ ਗੁਰੂ ਗ੍ਰੰਥ ਸਾਹਿਬ ਜਿੱਦੀ ਜਿਹੜੇ ਸਰੂਪ ਹੈ ਉਹਦਾ ਇੱਕ ਪਾਸਵਰਡ ਹੁੰਦਾ ਧਾਰਮਿਕ ਪਾਸਵਰਡ ਕੇ ਤੇ ਉਹ ਸਾਨੂੰ ਜੇ ਮਿਲ ਜਾਣ ਤਾਂ ਸੀ ਜਿਹੜੇ ਵੀ ਸਾਨੂੰ ਕਿਤੋਂ ਕੋਈ ਰੂਪ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ ਜਾਂ ਪ੍ਰਬੰਧਕਾਂ ਕੋਲੇ ਪਰਚੀ ਹੈ ਨਹੀਂ ਜਾਂ ਫਿਰ ਸ਼੍ਰੋਮਣੀ ਕਮੇਟੀ ਕੋਲੇ ਉਹਦਾ ਕੋਈ ਰਿਕਾਰਡ ਹੈ ਨਹੀਂ ਤਾਂ ਉਹ ਪਾਸਪੋਰਟ ਜਿਹੜਾ ਉਹ ਮੈਚ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਅਸੀਂ ਇਹਨਾਂ ਤੱਕ ਇਨਫੋਰਮੇਸ਼ਨ ਪਹੁੰਚਾ ਸਕਦੇ ਹਾਂ ਉਹਦੇ ਵਿੱਚ ਜਿਹੜੀ ਸਾਡੀ ਅਥਾਰਟੀ ਹੈ ਉਹ ਸਿਰਫ ਇੱਥੋਂ ਤੱਕ ਹੈ ਕਿ ਅਸੀਂ ਜਿੱਥੇ ਵੀ ਸਾਨੂੰ ਇਹ ਪਤਾ ਲੱਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਨੇ ਆਂ ਅਸੀਂ ਕੋਈ ਕੇਸ ਦਰਜ ਨਹੀਂ ਕਰ ਰਹੇ ਅਸੀਂ ਕੋਈ ਕਿਸੇ ਨੂੰ ਰੋਕ ਨਹੀਂ ਰਹੇ ਜਿਹੜਾ ਕਿਸੇ ਵੀ ਕਿਸਮ ਦੀ ਧਾਰਮਿਕ ਐਕਟੀਵਿਟੀ ਤੋਂ ਅਸੀਂ ਸਿਰਫ ਇਹ ਕਿਨੇ ਕਿ ਇਹ ਦੇਖ ਲਓ ਜੀ ਅਸੀਂ ਉਹ ਜਿਹੜਾ ਕੱਲ ਵਾਲਾ ਹੈਗਾ ਉਹਦੇ ਵਾਸਤੇ ਵੀ ਐਸਜੀਪੀਸੀ ਨਾਲ ਹੀ ਸੰਪਰਕ ਕਰ ਰਹੇ ਹਾਂ ਕਿ ਇਹਨਾਂ ਕੋਲੇ ਪਰਚੀਆਂ ਇੰਨੀਆਂ ਦੀਆਂ ਹੈਗੀਆਂ ਨੇ ਤੇ ਇੰਨਿਆਂ 'ਚੋਂ ਵੀ ਉਹਨਾਂ ਕੋਲੇ ਜਿਹੜੇ ਦੋ ਗੁਰਦੁਆਰਾ ਸਾਹਿਬ ਨੂੰ ਅਲੋਟ ਹੋਈਆਂ ਨੇ ਇੱਥੋਂ 8 1 2019 ਨੂੰ ਵੀ ਬਾਕੀ 139 ਦਾ ਉਹਨਾਂ ਕੋਲੇ ਕੋਈ ਰਿਕਾਰਡ ਨਹੀਂ ਉਹਨਾਂ ਨੇ ਲਿਖ ਕੇ ਦਿੱਤਾ ਕਮੇਟੀ ਨੇ ਸਟੇਟਮੈਂਟ ਦਿੱਤੀ ਹੈ ਤੇ ਵੀ ਜੇ ਤੁਸੀਂ ਉੱਥੇ ਜਾ ਕੇ ਉਹ ਚੈੱਕ ਕਰ ਸਕਦੇ ਹਾਂ ਤਾਂ ਸਾਨੂੰ ਜਿਹੜੇ ਗਾਂ ਨਿਰਦੇਸ਼ ਤੁਸੀਂ ਦੇਣੇ ਨੇ ਕਿ ਹਾਂਜੀ ਇੱਥੇ ਰਹਿਣੇ ਚਾਹੀਦੇ ਆ ਕੀ ਮਾਨ ਰਹਿਤ ਮਰਿਆਦਾ ਦਾ ਪਾਲਣ ਹੋ ਰਿਹਾ ਉੱਥੇ ਜੇ ਸ਼੍ਰੋਮਣੀ ਕਮੇਟੀ ਸਾਨੂੰ ਓਕੇ ਕਹਿੰਦੀ ਹੈ ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ ਕਿ ਉਹ ਉੱਥੇ ਰਹਿਣ ਜਾਂ ਉਹ ਇਹਨਾਂ ਨੇ ਇੱਥੇ ਲੈ ਕੇ ਆਉਣੇ ਆ ਰਹਿਤ ਮਰਿਆਦਾ ਸਹਿਤ ਇਹਦੇ ਵਿੱਚ ਅਸੀਂ ਸਿਰਫ ਇੱਥੋਂ ਤੱਕ ਆ ਕਿ ਅਸੀਂ ਉਹ ਕਮੇਟੀ ਜਿਹੜੀ ਹੈ ਉਹ ਅਣਅਧਿਕਾਰਿਤ ਜਾਂ ਇਹੋ ਜੇ ਗੁਰੂ ਸਾਹਿਬ ਦੇ ਸਰੂਪ ਜਿਹੜੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ ਉਹਨੂੰ ਲੱਭਣ ਤੱਕ ਇਹ ਐਸਆਈਟੀ ਬਣੀ ਸੀ ਉਸ ਤੋਂ ਵੀ ਕਹਿਣਗੇ ਕਿ ਉਹ ਸਮਾਜ ਇਹੋ ਜਿਹੇ کیس ਜਿਹੜੇ 600 ਰੁਪਏ ਦੀ ਭਾਲ ਦੀ ਐਸਆਈਟੀ ਬਣੀ ਸੀ ਉਸਤੇ ਵੀ ਸਵਾਲ ਚੱਕੇਗੇ ਕਿ ਪਰ ਜਦੋਂ ਹੁਣ ਸਰੂਪ ਲੱਭੇ ਨੇ ਕੁਝ ਜੋ ਜੋ ਸਰੂਪ ਐਸੇ ਕਿ ਨੂੰ ਮਿਲੇ ਨੇ ਉਸ ਤੋਂ ਬਾਅਦ ਕੁਝ ਪ੍ਰਤੀਕਿਰਿਆ ਜਿਹੜੀ ਹੈ ਜਦੋਂ ਜਨਤਾ ਸਾਹਿਬ ਦੀ ਆਈ ਹੋਵੇ ਉਸ ਤੋਂ ਨਹੀਂ ਇਸ ਇਸ ਮਾਮਲੇ ਚਾਹੀਏ ਕੋਈ ਪ੍ਰਤੀਕਿਰਿਆ ਕੋਈ ਜਾਂਚ ਚੱਲੀ ਹੈ ਜਾਂਚ ਤਾਂ ਹੀ ਜਾ ਰਹੀ ਹੈ ਅਜੇ ਤਾਂ ਹੋਰ ਵੀ ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਸੀ ਅਕਾਲ ਤਖਸਾਲ ਨਾਲ ਜੇ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦਾ ਕੋਈ ਇਹ ਨਾ ਹੋਵੇ ਕਿ ਕਿਸੇ ਕੋਲੇ ਸਰੂਪ ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਦੱਸਿਆ ਕਿ 1978 ਤੋਂ ਲੈ ਕੇ 1998 ਤੱਕ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ ਉਹ ਇਦਾਂ ਹੀ ਪੰਚਾਇਤਾਂ ਹੁੰਦੀਆਂ ਸੀ ਤੇ ਖਰੀਦ ਕੇ ਇੱਥੋਂ ਲੈ ਜਾਂਦੇ ਸੀਗੇ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸ ਐਦਾਂ ਦੀਆਂ ਸੀ ਜਿਹੜੀਆਂ ਸ਼ਾਹਦਿਆਂ ਸੀ ਕਿ ਕਿਤੇ ਉਹ ਨਾ ਹੋਣ ਉਹ ਹਨਾ ਅਸੀਂ ਕਹਿੰਦੇ ਜੀ ਇਸੇ ਵਾਸਤੇ ਤੁਹਾਡੀ ਸੀ ਸਹਾਇਤਾ ਚਾਹੁੰਦੇ ਆ ਕਿ ਜਿਹੜੇ ਤੁਹਾਡੇ ਰਿਕਾਰਡ ਚ ਨਹੀਂ ਉਹ ਸਾਨੂੰ ਦੱਸ ਦਿਓ ਜਿਹੜੇ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨਹੀਂ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਉਹ ਨਹੀਂ ਜੇ ਉਹਨਾਂ ਕੋਲ ਤੁਹਾਡੇ ਰਿਕਾਰਡ ਚ ਵੀ ਨਹੀਂ ਹੈਗੇ ਉਹਨਾਂ ਕੋਲੇ ਵੀ ਕੀ ਹੈ ਨਹੀਂ ਤੇ ਕਦੋਂ ਉਹਨਾਂ ਨੇ ਲਿਆਂਦੇ ਨੇ ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਨਿਕ ਤੌਰ ਤੇ ਐਕਸ਼ਨ ਲੈਣਾ ਹੈ ਜਾਂ ਕੋਈ ਜੋ ਵੀ ਫੈਸਲਾ ਲੈਣਾ ਉਹ ਤੁਸੀਂ ਕਰਦੇ ਹੋ ਹਾਂਜੀ ਮੈਂ ਆਪਣਾ ਸਾਰਾ ਉਹਨਾਂ ਨੇ ਮੈਨੂੰ ਕੱਲੀ-ਕੱਲੀ ਜਿਹੜੀ ਵੀ ਉਹਨਾਂ ਨੇ ਮੈਥੋਂ ਪੁੱਛਿਆ ਮੈਂ ਕੱਲੀ-ਕੱਲੀ ਦਾ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ ਡਿਟੇਲ ਦੇ ਵਿੱਚ ਮੈਂ ਬੋਲਿਆ ਔਰ ਕਿਉਂਕਿ ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ ਮੈਂ ਜੋ-ਜੋ ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਮ ਦੇ ਨਾਲ ਜਵਾਬ ਦਿੰਦਾ ਰਿਹਾ ਕੁਝ ਸਰਕਾਰ ਦੀਆਂ ਜਿਵੇਂ ਰਹਿਤ ਮਰਿਆਦਾ ਦਾ ਜਿਹੜਾ ਉਦੇ ਬਾਰੇ ਵੀ ਉਹਨਾਂ ਨੇ ਮੈਨੂੰ ਪੁੱਛਿਆ ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹ ਦੱਸਦਾ ਕਿ ਮੈਂ ਇਹਨੂੰ ਇਹਦੀ ਜਾਣਕਾਰੀ ਆ ਕੁਝ ਕਿਤਾਬਾਂ ਚ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਵੱਲੋਂ ਰਹਿਤ ਮਰਿਆ ਦਾ ਦਾ ਹੈਗਾ ਜੀ ਇੱਕ ਤਾਂ ਇੱਕ ਗੁਰਦੁਆਰਾ ਐਕਟ ਹੈਗਾ ਜੀ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਹਿਬ ਕਿਤਾਬ ਰੱਖਿਆ ਜਾਂਦਾ ਜਿਹੜਾ ਜਿਹਦੇ ਵਿੱਚ ਵੀ ਕਿੰਨਾ ਚੜਾਵਾ ਆਇਆ ਕਿੱਥੇ ਲੱਗਿਆ ਕਿ ਉਹ ਸਾਰਾ ਇਹ ਤਾਂ ਤੁਸੀਂ ਕਿੰਨਾ ਵੱਡਾ ਜਿਹੜਾ ਇੱਕ ਪੂਰਾ ਜਿਹੜਾ ਕੁਲਿੰਦਾ ਲੈ ਕੇ ਆਇਓ ਜਿਸ ਦੇ ਵਿੱਚ ਕੋਈ ਰਿਪੋਰਟ ਗਿਆਸ਼ਟਾ ਦਾ ਰਿਪੋਰਟ ਹੈਗਾ ਇਸ ਦੇ ਉੱਤੇ ਕਿਸ ਤਰੀਕੇ ਨਾਲ ਪ੍ਰतिकरण ਆਇਆ ਕੁਛ ਵੀ ਤੁਸੀਂ ਉਹ ਤਾਂ ਹੁਣ ਮੈਂ ਦੇਖੋ ਦੇ ਆਏ ਆ ਮੈਂ ਕਿ ਜੀ ਇਹ ਇਹ ਚ ਕਾਲ ਤੱਕ ਸਭ ਇਨਵੋਲ ਨਹੀਂ ਹੈਗੇ ਇਹਦੇ ਵਿੱਚ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆਉਂਦੇ ਉਹਨਾਂ ਇਨਵੋਲ ਕੋਈ ਸੰਸਥਾ ਮਾੜੀ ਨਹੀਂ ਹੁੰਦੀ ਉਹਦੇ ਚ ਚੁਣੇ ਹੋਏ ਬੰਦੇ ਮਾੜੇ ਚੰਗੇ ਨਿਕਲ ਸਕਦੇ ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ ਬਾਹਰ ਵੀ ਸਵਾਲ ਉੱਠ ਰਹੇ ਨੇ ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ ਸੋ ਇਸ ਕਰਕੇ ਉਹ ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜਾਂਗੇ ਤੇ ਲੈਕਚਰ ਪੂਰਾ ਲਾ ਕੇ ਊੜੇ ਦੇ ਵਿੱਚ ਆ ਜਿਹੜੀਆਂ ਫਾਈਲਾਂ ਨੇ ਆੜੇ ਦੇ ਵਿੱਚ ਇਹ ਨੇ ਈ ੜੀ ਚ ਇਹ ਨੇ ਸ ਸੇ ਚ ਇਹ ਨੇ ਹਾ ਈ ਚ ਇਹ ਨੇ ਇਸ ਤਰ੍ਹਾਂ ਸਾਰਾ ਬਸ ਕੇ ਉਹ ਵੀ ਉਹ ਵੀ ਦਿੱਤਾ 6 ਮਹੀਨੇ ਦਾ ਸਮਾਂ ਲਿਆ ਸੀ ਉਹ ਪੂਰਾ ਹੋ ਗਿਆ ਹੋਊਗਾ ਸਬਰ ਰੱਖੋ ਜੋ ਉਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਵੀ ਸਾਨੂੰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਹੈ ਹਰ ਧਰਮ ਦੇ ਗੁਣੀ ਗੈਨੀ ਲੋਕਾਂ ਦੀ ਰਾਏ ਜਿਹੜੀ ਹੈ ਉਹਨੂੰ ਕੰਪਾਈਲ ਕਰਕੇ ਉਸ ਤੋਂ ਬਾਅਦ ਫਿਰ ਕਮੇਟੀ ਕੋਲ ਜਾਂਦਾ ਕੋਈ ਵੀ ਦੇਸ਼ ਦਾ ਵੀ ਕਾਨੂੰਨ ਬਣਾਉਨੇ ਆ ਪਹਿਲਾਂ ਸਟੈਂਡਿੰਗ ਕਮੇਟੀਆਂ ਕੋਲ ਜਾਂਦਾ ਫਿਰ ਪਾਰਲੀਮੈਂਟ ਚ ਜਾਂਦਾ ਫਿਰ ਫਿਰ ਸਟੈਂਡਿੰਗ ਕਮੇਟੀਆਂ ਕੋਲ ਕਈ ਵਾਰੀ ਦੁਬਾਰਾ ਰਿਵੀਜ਼ਨ ਵਾਸਤੇ ਜਾਂਦਾ ਫਿਰ ਪਬਲਿਕ ਤੋਂ ਜਾਂ ਲੋਕਾਂ ਤੋਂ ਉਹਦੇ ਵਿਊ ਲੈ ਜਾਂਦੇ ਨੇ ਫਿਰ ਕਿਤੇ ਜਾ ਕੇ ਕਾਨੂੰਨ ਦਾ ਜਿਹੜਾ ਉਹ ਕਲੌਜ਼ ਬਣਦੇ ਨੇ ਉਹਦੀ ਜਿਹੜੀ ਡਰਾਫਟਿੰਗ ਹੁੰਦੀ ਹੈ ਸੋ ਥੋੜਾ ਟਾਈਮ ਲੱਗ ਜਾਊਗਾ ਪਰ ਕਾਨੂੰਨ ਇੱਕ ਵਾਰੀ ਬਣਦਾ ਫਿਰ ਬਾਅਦ ਦੇ ਵਿੱਚ ਚੇਂਜ ਕਰਦੇ ਹਰ ਰੋਜ਼ ਜਦ ਚੰਗੇ ਲੱਗਦੇ ਜਦੋਂ ਇੱਕ ਵਾਰੀ ਬਣ ਜੇ ਤਾਂ ਫਿਰ ਲੱਗੇ ਕਿ ਹਾਂ ਇੱਕ ਕਾਨੂੰਨ ਸਖਤ ਬਣਿਆ ਪਰ ਸਖਤ ਕਾਨੂੰਨ ਦੀ ਜ਼ਰੂਰਤ ਹੈਗੀ ਹੈ ਟਕਰਾਵਾਂ ਨਾਮ ਬਣੇ ਸਮੇਂ ਦੀਆਂ ਗੱਲਾਂ ਇੰਨੀ ਦੇ ਨਿਕਲਵਾਤ ਨਹੀਂ ਨਹੀਂ ਹੋ ਆਸੀ ਵੀ ਮੈਂ ਵੀ ਪੁੱਛਿਆ ਜੀ ਇਹ ਗੱਲ ਕਿ ਜੇ ਸਾਨੂੰ ਕੋਈ ਅਸੀਂ ਕੋਈ ਗੱਲ ਕਲੀਅਰ ਕਰਨੀ ਹੋਵੇ ਤਾਂ ਸਾਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਦੇ ਦਿਓ ਕੰਟੈਕਟ ਪੁਆਇੰਟ ਕਿ ਅਸੀਂ ਉਹਦੇ ਨਾਲ ਗੱਲ ਕਰ ਲਈਏ ਤਾਂ ਕਿ ਕੋਈ ਗਲਤਫਹਿਮੀ ਨਾ ਕ੍ਰੀਏਟ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅਫਵਾਹਾਂ ਨਾ ਫੈਲਣ ਕਿ ਪਤਾ ਨਹੀਂ ਕੌਣ ਕਿਸ ਦੇ ਨਾਲ ਟਕਰਾ ਰਿਹਾ ਹੈ ਜਾਂ ਕੌਣ ਕਿਸ ਦੇ ਨਾਲ ਮੱਥਾ ਲਾ ਰਿਹਾ ਹੈ ਇਸ ਤਰ੍ਹਾਂ ਦਾ ਕੋਈ ਨਹੀਂ ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਆ ਫਿਰ ਅਕਾਲ ਤਖਤ ਸਾਹਿਬ ਤੋਂ ਤਾਂ ਉੱਪਰ ਕੋਈ ਹੈ ਨਹੀਂ ਮੈਂ ਫੇਰ ਕਹਿਣਾ ਕਿ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਆ ਮੱਥਾ ਟੇਕਦਿਆਂ ਹਰ ਰੋਜ਼ ਅਰਦਾਸ ਕਰਨ ਵਾਲੇ ਬੰਦੇ ਆ ਹਰ ਰੋਜ਼ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ ਤੇ ਬਸ ਪ੍ਰਮਾਤਮਾ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰੀ ਜਾਂਦੀ ਹੈ ਹਰ ਰੋਜ਼ ਲੱਖਾਂ ਸਪੀਕਰਾਂ ਚ ਸੋ ਅਸੀਂ ਤਾਂ ਚਾਹੁੰਦੇ ਆ ਕਿ ਸਾਡਾ ਜਿਹੜਾ ਧਰਮ ਹੈ ਸਾਡੀ ਜਿਹੜੀ ਗੁਰਬਾਣੀ ਹੈ ਜਿਹਦੇ ਵਿੱਚ ਜਿਹੜਾ ਗਿਆਨ ਦਾ ਇੱਕ ਇੱਕ ਸਾਗਰ ਹੈ ਉਹ ਪੂਰੀ ਦੁਨੀਆ ਚ ਫੈਲਿਆ ਟੋਟਲ ਕਿੰਨਾ ਸਪਸ਼ਟੀਕਰਨ ਪੰਨਿਆਂ ਦਾ ਜੀ ਇਹ ਜਿਹੜਾ ਪਤਾ ਜੀ ਲਗਭਗ 25 ਤੋਂ 30 25 ਤੋਂ 25 ਤੋਂ 30000 ਪੇਜ ਨੇ ਜਿਹਦੇ ਵਿੱਚ ਇਸ਼ਕਤਾਂ ਦੇ ਵੀ ਗੱਲ ਹੈ ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੈਨੂੰ ਕੋਈ ਕੋਈ ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ ਮੈਂ ਕਿਹਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ ਤਾਂ ਦਿਓ ਨਾ ਮੈਂ ਤਾਈਓ ਲੈ ਕੇ ਜਾ ਸਕਦਾ ਨਾ ਮੈਂ ਐਦਾਂ ਕੋਈ ਇਲਜ਼ਾਮ ਲਾਦਾ ਉਹ ਗਲਤ ਨਿਕਲੇ ਫਾਇਦਾ ਕੋਈ ਉਹਦਾ ਕੋਈ ਹੈ ਜਿਦਾ ਕੋਈ ਫਾਇਦਾ ਨਹੀਂ ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ ਹੈਨਾ ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਕੁਤਾਹੀ ਕਰਦਾ ਹੋਵੇ ਜਾਂ ਕੋਈ ਫੰਡਾਂ ਦੇ ਵਿੱਚ ਕਪੜਾ ਹੁੰਦਾ ਹੋਵੇ ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ ਬੁਰਕੀਆਂ ਚੋਂ ਬੁਰਕੀ ਕੱਢ ਕੇ ਦਸਬੰਦ ਕਰਦੇ ਆ ਸੋ ਮੈਂ ਹੀ ਸਿੰਘ ਸਾਹਿਬ ਅੱਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਐਂ ਹੋ ਜਾਂਦਾ ਜੀ ਆਹ ਵੀ ਬੋਲਕਾਂ ਚੋਂ ਐਂ ਹੋ ਗਿਆ ਜੀ ਆਹ ਵੀ ਐਂ ਹੋ ਗਿਆ ਜੀ ਵੀ ਇਹ ਤਾਂ ਪਲੀਜ਼ ਆ ਮੇਰੇ ਕੋਲੇ ਹੈ ਜੋ ਮੈਂ ਲੈ ਕੇ ਆਇਆ ਹਾਂ ਤੇ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਬਾਰੇ ਚਾਹੀਦੀ ਹੈ ਸਬੂਤਾਂ ਬਾਰੇ ਤਾਂ ਮੈਂ ਹਾਜ਼ਰਾਂ ਹਾਂ ਜਿੱਦੋਂ ਮਰਜ਼ੀ ਮੈਨੂੰ ਬੁਲਾ ਲਿਓ ਮੈਂ ਹਾਜ਼ਰ ਹਾਂ ਨਹੀਂ ਮੈਂ ਕੋਈ ਇਦਾਂ ਦਾ ਰੀਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਮੈਂ ਕੋਈ ਉਹ ਨਹੀਂ ਕੀਤਾ ਪਰ ਮੈਨੂੰ ਕੋਈ ਗੱਲ ਕਹਿਣ ਤੋਂ ਮਤਲਬ ਅਸਮਰਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਕੀਤਾ ਸਰਦਾਰ ਸਾਹਿਬ ਨੇ ਕਿਹਾ ਸੀ ਕਿ 328 ਪਾਵਰ ਸ਼ੁਰੂ ਪਾਟੇ ਕੋਲ ਸਿਆਸਤ ਪਨਾ ਕੀਤੀ ਜਾਵੇ ਤੇ ਸਾਰੇ ਵੀ ਆਪਣੇ ਤੁਹਾਨੂੰ ਕੁਝ ਮੈਸੇਜ ਦੇਣਾ ਚਾਹੋਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ ਸਿਆਸਤ ਕਿਵੇਂ ਹੋ ਰਹੀ ਦੱਸੋ ਜੀ ਕੰਦੇ ਨੂੰ ਪਤਾ ਨਹੀਂ ਨੀ ਹੁਣ ਜੀ ਪੁਲਿਸ ਜੇ ਹੁਣ ਪੁਲਿਸ ਦੀ ਐਸਆਈਟੀ ਬਣਾਉਣੀ ਸਿਆਸਤ ਹੈ ਜੀ ਚਾਤਾ ਹੋਵੇ ਨਹੀਂ ਸਿਆਸਤ ਅਸੀਂ ਤਾਂ ਈਵਨ ਜਿਹੜਾ ਕੱਲ ਵਾਲਾ ਹੈ ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਜਾਣਾ ਤੁਸੀਂ ਬੁਲਾਓ ਐਸਜੀਪੀਸੀ ਦੇ ਜਾਂ ਗੁਣੀ ਗੈਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ ਉਹਨਾਂ ਨੂੰ ਬੁਲਾਓ ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ ਵੀ ਜੇ ਉਹ ਕਹਿ ਦੇਣ ਕਿ ਹਾਂਜੀ ਅਸੀਂ ਸੈਟੀਸਫਾਈਡ ਆ ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨਸਨ ਮਰਿਆਦਾ ਹੈ ਪਰ ਇਹ ਵੀ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲੇ ਨਹੀਂ ਪਹੁੰਚ ਸਕਿਆ ਜੋ ਕਹਿ ਦੇਣਗੇ ਅਸੀਂ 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 ਕਹਿੰਦੇ ਠੀਕ ਹੈ ਜੀ ਸਾਨੂੰ ਕੀ ਅਸੀਂ ਕੋਈ ਸਿਆਸਤ ਕੀ ਅਸੀਂ ਕੋਈ ਦਖਲਅੰਦਾਜ਼ੀ ਵੀ ਨਹੀਂ ਕਰਦੇ ਕਿੰਨੇ ਕਿ ਚੇਚੋ ਮਗੜੀ ਮੁਕੰਮਲ ਹੋ ਜੇਗੀ ਦੀ ਜਾਂਚ देखो एत्ता ਕੀ ਪਤਾ ਹੁਣ ਸਾਡੇ ਕੋਲ ਕਿੰਨੀਆਂ ਕਿ ਸ਼ਿਕਾਇਤਾਂ ਆਉਣਗੀਆਂ ਵੀ ਕੀ ਪਤਾ ਵੀ ਆਇਆ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ ਪਰ ਇਹ ਵੀ ਜਿਸ ਕਿਸਮ ਦਾ ਹੋ ਗਿਆ ਕਿ 328 ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ ਕਿਉਂਕਿ ਇੱਜਗਾ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭ ਤੇ ਤਾਂ ਮੈਂ ਕੋਈ ਵੱਡਾ ਬਣ ਜਾਊਗਾ ਹਨਾ ਉਹ ਤੋਂ ਕਿਉਂ ਨਹੀਂ ਲੱਭੇ ਗਏ ਉਹ ਆਣ ਇਦਾਂ ਇਹ ਰਲ ਮਿਲ ਕੇ ਸਾਰਿਆਂ ਦਾ ਹੀ ਕੰਮ ਹੈ ਜੇ ਜੇ 328 ਵਾਲਾ ਮਸਲਾ ਹੱਲ ਹੋ ਜਾਊਗਾ ਤਾਂ ਸ਼ਾਂਤੀ ਹੋ ਜਾਊਗੀ ਤੇ ਲੋਕਾਂ ਦੇ ਵੀ ਮਨਾਂ ਨੂੰ ਸੈਟੀਸਫੈਕਸ਼ਨ ਮਿਲ ਜਾਊਗੀ ਕਿ ਚਲੋ ਸਾਡੇ ਧਰਮ ਵਿੱਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹਿ ਲੋ ਵੀ ਕੋਈ ਗਲਤ ਫਹਿਮੀ ਸੀ ਉਹ ਠੀਕ ਹੋ ਗਈ ਦੂਰ ਹੋ ਗਈ ਐਸੀ ਕਿਸੇ ਕਿਵੇਂ ਦਾ ਸਹਿਯੋਗ ਕਰ ਰਹੀ ਹੈ ਜੀ ਸਰਕਾਰਾਂ ਕਿ ਫਿਕਰ ਦਿੱਤੀ ਸੀ ਤੁਸੀਂ ਪਤਾ ਲੱਗਿਆ ਜੀ ਕੱਲ ਕੁਝ ਨਵੇਂ ਹੋਰ ਸਾਥ ਕੁ ਹੋਰ ਨਵੇਂ ਪਾਵਨ ਸੂਤ ਪਤਾ ਲੱਗਿਆ ਨਹੀਂ ਕਿ ਉਹ ਚੱਲਾਂ ਦੀ ਜਾਣਕਾਰੀ ਨਹੀਂ ਹਜੇ ਤੱਕ ਕੋਈ ਅਤਤਰੀਨ ਇਨਫਰਮੇਸ਼ਨ ਨਹੀਂ ਅਸੀਂ ਕੱਲ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ ਉਸ ਤੋਂ ਬਾਅਦ ਫਿਰ ਉਹ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਹਨੇ ਆਪਣੇ ਐਸਆਈਟੀ ਨੇ ਜਿੰਨਾ ਤੇ ਪਰਚੇ ਕੀਤੇ ਆ ਉਹਨਾਂ ਤੋਂ ਜੇ ਕੋਈ ਇਨਫਰਮੇਸ਼ਨ ਹੋਰ ਮਿਲੂਗੀ ਤਾਂ ਅੱਗੇ ਹੋਰ ਤਾਂ ਕਿ ਜੀ